ਸਤਿ ਸ੍ਰੀ ਅਕਾਲ। ਠੀਕ ਹੈ ਭੈਣੇ?
ਹਾਂਜੀ।
ਮੇਰਾ ਨਾਮ ਭੈਣੇ ਗੁਰਪ੍ਰੀਤ ਆ।
ਹਾਂਜੀ।
ਮੈਂ ਮਨੁੱਖਤਾ ਦੀ ਸੇਵਾ ਤੋਂ ਆਇਆ ਤੇਰਾ ਭਰਾ ਬਣ ਕੇ ਇੱਥੇ।
ਹਾਂਜੀ।
ਮੈਨੂੰ ਪਤਾ ਲੱਗਿਆ ਵੀ ਮੇਰੀ ਭੈਣ ਸੜਕ ਤੇ ਬੈਠੀ ਆ।
ਹਾਂਜੀ।
ਤੇਰਾ ਕੀ ਨਾਮ ਭੈਣੇ?
ਮੇਰਾ ਮੇਰਾ ਨਾਮ ਰਿੰਪੀ।
ਹੈਂ?
ਰਿੰਪੀ।
ਰਿੰਪੀ?
ਹਾਂਜੀ।
ਰਿੰਪੀ ਭੈਣੇ, ਕਿਹੜਾ ਪਿੰਡ ਆ ਤੇਰਾ?
ਮੇਰਾ ਪਿੰਡ
ਹਾਂ,
ਮੇਰਾ ਪਿੰਡ ਬਦਰੀਨਾਥ।
ਆ ਲਾ ਲਾ ਭੈਣੇ, ਫਿਰ ਤੇਰੀ ਆਵਾਜ਼ ਸਹੀ ਆ ਜੂ। ਮੇਰੀ ਭੈਣ ਡਰੀ ਨਾ, ਇਹ ਉਹੀ ਆਏ ਆਵਾਜ਼ ਵਾਸਤੇ। ਆਪਾਂ ਤੇਰਾ ਘਰ ਵੀ ਲੱਭਣਾ ਨਾ ਫਿਰ।
ਹਾਂਜੀ।
ਤੇ ਮੇਰੀ ਭੈਣ ਤੂੰ ਇੱਥੇ ਸੜਕ ਤੇ ਐਦਾਂ ਕਾਹਤੋਂ ਪਈ ਆ ਫੁੱਟਪਾਥ ਤੇ?
ਉਹ
ਆ ਦੇਖ ਇੱਧਰ ਹਸਪਤਾਲ ਆ, ਦੁਨੀਆ ਤੁਰੀ ਫਿਰਦੀ ਆ, ਪੁਲ ਦੇ ਥੱਲੇ ਤੂੰ ਪਈ ਆ। ਕਿੰਨੇ ਦਿਨ ਹੋ ਗਏ ਤੈਨੂੰ ਇੱਥੇ ਬੈਠੀ ਨੂੰ ਭੈਣ? ਕਾਹਤੋਂ?
ਮੈਨੂੰ ਨਿਆਣਾ ਹੋਣ ਵਾਲਾ ਵੀ ਆ ਮੈਨੂੰ। ਮੇਰੇ ਨਿਆਣੇ ਨੂਣੇ ਮਾਰ ਦਿੱਤੇ ਆ ਮੇਰੇ ਬੱਚੇ, ਮੇਰੇ ਬੱਚੇ ਮਾਰ ਦਿੱਤੇ ਆ ਨਿਆਣੇ ਨੂਣੇ।
ਨਿਆਣਾ ਹੋਣ ਵਾਲਾ ਹੈ? ਕਿਹਨੇ ਮਾਰਤੇ ਭੈਣੇ ਬੱਚੇ ਤੇਰੇ?
ਮੇਰੇ ਪਤੀ ਨੇ।
ਕਿਹੜੇ ਪਿੰਡੋਂ ਆ ਪਤੀ ਤੇਰਾ?
ਮੈਂ ਬਦਰੀਨਾਥ।
ਤੇਰੇ ਪਤੀ ਦਾ ਕੀ ਨਾਮ ਭੈਣੇ?
ਉਹ ਨਾ ਹੀ ਪੁੱਛੋ ਤੇ ਚੰਗਾ ਤੁਸੀਂ ਰਹਿਣ ਦਿਓ।
ਨਾ ਹੀ ਪੁੱਛੀਏ? ਚੱਲ ਠੀਕ ਆ, ਨਹੀਂ ਪੁੱਛਦੇ। ਫਿਰ ਤੇਰੇ ਪੇਕੇ ਕਿਹੜੇ ਪਿੰਡ ਆ ਭੈਣੇ?
ਪੇਕੇ ਮੇਰੇ ਇੱਧਰ
ਹੈਂ?
ਇੱਧਰ ਰਾਮਾ ਮੰਡੀ, ਜਲੰਧਰ।
ਰਾਮਾ ਮੰਡੀ ਜਲੰਧਰ। ਇਹ ਮੇਰੀ ਭੈਣ ਆ ਨਵਨੀਤ, ਨਵਨੀਤ ਭੈਣ।
ਹਾਂਜੀ।
ਇਹ ਵੀ ਮੇਰੀ ਭੈਣ ਆ ਕੁਲਵਿੰਦਰ।
ਅੱਛਾ।
ਅਸੀਂ ਨਾ ਆਏ ਸੀ ਤੇਰੇ ਕੋਲੇ ਭੈਣੇ, ਮੈਂ ਆਪਦੀਆਂ ਭੈਣਾਂ ਨੂੰ ਨਾਲ ਲੈ ਕੇ ਆਇਆ।
ਹਾਂਜੀ। ਹਾਂਜੀ।
ਮੈਂ ਕਿਹਾ ਆਪਾਂ ਚੱਲਦੇ ਆਂ, ਭੈਣ ਦਾ ਪਤਾ ਲੈਨੇ ਆ।
ਹਾਂਜੀ।
ਸਾਨੂੰ ਤੇਰੀ ਵੀਡੀਓ ਭੇਜੀ ਸੀ ਇੱਥੋਂ ਵੀਰਾਂ ਨੇ, ਭੇਜੀ ਸੀ ਨਾ?
ਹਾਂਜੀ। ਹਾਂਜੀ।
ਤੂੰ ਉਹਨਾਂ ਨੂੰ ਦੱਸਦੀ ਸੀ ਕਿ ਵੀ ਮੈਂ ਹੁਸ਼ਿਆਰਪੁਰ ਜ਼ਿਲ੍ਹੇ ਦੀ ਆ।
ਹਾਂਜੀ।
ਹੁਸ਼ਿਆਰਪੁਰ ਕੌਣ ਆ ਤੇਰਾ?
ਹੁਸ਼ਿਆਰਪੁਰ।
ਹਾਂ,
ਹੁਸ਼ਿਆਰਪੁਰ ਤਾਂ ਮੈਂ ਖੇਡਣ ਜਾਂਦੀ ਸੀ ਉਹ ਸਕੂਲ ਵੱਲੋਂ।
ਖੇਡਣ ਜਾਂਦੀ ਸੀ?
ਹਾਂਜੀ।
ਕੀ ਖੇਡਦੀ ਸੀ ਭੈਣੇ ਤੂੰ?
ਖੋ ਖੋ।
ਖੋ ਖੋ।
ਖੋ ਖੋ, ਹਾਂਜੀ।
ਅੱਛਾ, ਖੋ ਖੋ ਦੇ ਵਿੱਚ ਤੁਹਾਡੀ ਟੀਮ ਜਿੱਤੀ ਹੈ ਕਦੇ?
ਸਾਡੀ ਟੀਮ ਯਾਦ ਨਹੀਂ ਹੁਣ ਥੋੜ੍ਹਾ ਜਿਹਾ, ਜਿੱਤਦੀ ਸੀ।
ਜਿੱਤਦੀ ਸੀ?
ਜਿੱਤਦੀ ਸੀ।
ਤੂੰ ਬਲਾਕ ਤੱਕ ਖੇਡੀ, ਸਟੇਟ ਤੱਕ ਖੇਡੀ, ਡਿਸਟ੍ਰਿਕਟ ਲੈਵਲ ਤੇ ਖੇਡੀ?
ਮੈਂ ਬਲਾਕ ਤੱਕ।
ਬਲਾਕ ਤੱਕ ਖੇਡੀ ਮੇਰੀ ਭੈਣ।
ਹਾਂਜੀ।
ਖੋ ਖੋ ਹੈ।
ਹਾਂਜੀ।
ਸਕੂਲ ਦਾ ਕੀ ਨਾਂ ਸੀ?
ਸਕੂਲ ਦਾ ਨਾਮ ਸੀ ਸਰਕਾਰੀ ਸਰਕਾਰੀ ਹਾਈ ਸਕੂਲ।
ਕਿੱਥੋਂ ਵਾਲਾ
ਇਹ ਧੁੱਗਾ ਧੁੱਗਾ ਕਲਾਂ ਦਾ।
ਹੈ? ਘੁੱਗਾ?
ਧੁੱਗਾ ਕਲਾਂ ਦਾ।
ਧੁੱਗਾ ਕਲਾਂ ਦਾ। ਅੱਛਾ, ਤੂੰ ਉਹ ਸਕੂਲ 'ਚ ਪੜ੍ਹਦੀ ਸੀ?
ਹਾਂਜੀ।
ਉਹ ਸਕੂਲ ਦੀ ਟੀਮ ਜਿੱਤ ਕੇ ਆਉਂਦੀ ਸੀ?
ਹਾਂਜੀ।
ਅੱਛਾ, ਜਿਹੜੀ ਤੇਰੇ ਨਾਲ ਕੁੜੀ ਖੇਡਦੀ ਹੁੰਦੀ ਸੀ, ਤੇਰੀ ਸਹੇਲੀ,
ਜਿੱਤੇ ਹੋਵਾਂਗੇ ਕਿਤੇ ਇੱਕ ਅੱਧੀ ਵਾਰੀ।
ਕੀ ਨਾਂ ਸੀ ਉਹਦਾ?
ਕਿਤੇ ਇੱਕ ਅੱਧੀ ਵਾਰੀ ਜਿੱਤੇ ਹੋਵਾਂਗੇ ਸਾਰੇ।
ਅੱਛਾ, ਜਿੱਤੇ ਵੀ ਹੋਵੋਗੇ ਇੱਕ ਅੱਧੀ ਵਾਰੀ।
ਹਾਂਜੀ, ਇੱਕ ਅੱਧੀ ਵਾਰ।
ਤੇਰੀ ਸਹੇਲੀ ਕਿਹੜੀ ਸੀ ਸਭ ਤੋਂ ਜ਼ਿਆਦਾ ਬੈਸਟ ਫਰੈਂਡ ਤੇਰੀ?
ਮੇਰੇ ਬੈਸਟ ਫਰੈਂਡ ਉਹ ਸ਼ਰਨਪ੍ਰੀਤ।
ਸ਼ਰਨਪ੍ਰੀਤ?
ਸ਼ਰਨਪ੍ਰੀਤ।
ਉਹ ਕਿੱਥੇ ਆ ਹੁਣ ਸ਼ਰਨਪ੍ਰੀਤ?
ਉਹ ਧੁੱਗਾ ਕਲਾਂ, ਉਹ ਵਿਆਹੀ ਗਈ, ਉਹ ਵੀ ਮੇਰੇ ਨਾਲ।
ਕਿੱਥੇ ਵਿਆਹੀ ਗਈ?
ਵਿਆਹੀ ਗਈ ਪਰ ਨਹੀਂ।
ਮਿਲੀ ਨਹੀਂ ਕਦੇ?
ਮਿਲਣਾ ਚਾਹੁੰਦੀ ਹੈ ਸ਼ਰਨਵੀਰ ਸ਼ਰਨਦੀਪ ਨੂੰ?
ਨਹੀਂ ਨਹੀਂ, ਏਦਾਂ ਨਹੀਂ।
ਠੀਕ ਹੈ ਭੈਣੇ। ਤੇ ਭੈਣੇ, ਤੇਰਾ ਕੀ ਨਾਮ ਆ ਪੂਰਾ?
ਮਿਲਿਆ ਜਾਏਗਾ। ਨਹੀਂ ਨਹੀਂ, ਕੋਈ ਮਿਲਾ ਦੇਗਾ ਤਾਂ। ਨਹੀਂ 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 ਮਿਲਣਾ
ਜੇ ਤੂੰ ਮਿਲਣਾ, ਜੇ ਆਪਾਂ ਮਿਲਾ ਦਈਏ ਉਹਨੂੰ, ਫਿਰ ਤੂੰ ਮਿਲ ਲੇਂਗੀ?
ਨਾ ਨਾ।
ਸਹੇਲੀ ਆ ਤੇਰੀ ਪੁਰਾਣੀ ਹੈ। ਭੈਣੇ, ਤੇਰਾ ਪੂਰਾ ਨਾਂ ਕੀ ਆ, ਜੇ ਸ਼ਰਨਦੀਪ ਨੂੰ ਦੱਸਣਾ ਹੋਵੇ?
ਮੇਰਾ ਮੇਰਾ ਨਾਮ ਰਿੰਪੀ ਮਨਜੀਤ ਕੌਰ ਰਿੰਪੀ ਮੈਂ ਮਨਜੀਤ ਕੌਰ ਰਿੰਪੀ।
ਹੈ? ਮਨਜੀਤ ਕੌਰ ਰਿੰਪੀ।
ਹਾਂਜੀ।
ਤੇ ਫਾਦਰ ਨੇਮ?
ਸੁਰਿੰਦਰ ਸਿੰਘ।
ਸੁਰਿੰਦਰ ਸਿੰਘ। ਔਰ ਮਦਰ ਨੇਮ?
ਮਨਦੀਪ ਕੌਰ।
ਮਨਦੀਪ ਕੌਰ। ਪਿੰਡ?
ਪਿੰਡ ਧੁੱਗਾ ਕਲਾਂ।
ਧੁੱਗਾ ਕਲਾਂ। ਜ਼ਿਲ੍ਹਾ ਕਿਹੜਾ ਪੈ ਜਾਂਦਾ?
ਜ਼ਿਲ੍ਹਾ ਡਿਸਟ੍ਰਿਕਟ ਹੁਸ਼ਿਆਰਪੁਰ।
ਤਹਿਸੀਲ?
ਤਹਿਸੀਲ ਦਸੂਹਾ।
ਦਸੂਹਾ ਤਹਿਸੀਲ।
ਹਾਂਜੀ।
ਅੱਛਾ, ਦਸੂਹਾ ਮੁਕੇਰੀਆਂ ਵਾਲੇ ਪਾਸੇ ਪੈਂਦਾ ਇਹ ਪਿੰਡ।
ਹਾਂਜੀ।
ਤੇ ਭੈਣੇ, ਤੇਰੇ ਪੇਕੇ ਇਸ ਪਾਸੇ, ਸਹੁਰੇ ਤੇਰੇ ਜਲੰਧਰ ਆ ਹੈ। ਘਰ ਵਾਲੇ ਦਾ ਕੀ ਨਾਂ ਸੀ ਤੇਰੇ ਦੀ?
ਹਾਂ, ਮੇਰੇ ਘਰ ਵਾਲੇ ਦਾ ਨਾਮ ਸੀ ਲੱਡੂ ਸ਼ਾਹ ਅਮਰਜੀਤ।
ਹੈ?
ਲੱਡੂ ਸ਼ਾਹ ਅਮਰਜੀਤ।
ਲੱਡੂ ਸ਼ਾਹ ਅਮਰਜੀਤ ਸਿੰਘ।
ਹਾਂਜੀ।
ਠੀਕ ਆ ਭੈਣੇ, ਠੀਕ ਆ। ਤੇ ਬੱਚੇ ਕਿੰਨੇ ਭੈਣੇ ਤੇਰੇ?
ਬਹੁਤ ਵੱਡਾ ਡੌਨ ਹੁੰਦੇ ਨਾ, ਬਹੁਤ ਵੱਡਾ ਕਾਲੇ ਕਾਰੋਬਾਰ ਦਾ ਬਹੁਤ ਵੱਡਾ ਰਿਆਸਤ ਰਿਆਸਤਦਾਰ।
ਹੈ? ਅੱਛਾ, ਡੌਨ ਸੀਗਾ ਉਹ। ਠੀਕ ਆ ਭੈਣੇ। ਤੇ ਭੈਣੇ, ਤੇਰੇ ਬੱਚੇ ਕਿੰਨੇ ਆ?
ਅਹ ਰਿਆਸਤਦਾਰ ਤਾਂ ਕਾਹਦਾ ਚੂੜਾ ਸਾਲਾ।
ਹੈ?
ਹਾਂਜੀ ਅੰਕ- ਭਾਜੀ।
ਬੱਚੇ ਕਿੰਨੇ ਤੇਰੇ?
ਮੇਰੇ ਬੱਚੇ ਅੰਕ ਅੰਕ- ਭਾਜੀ, ਅੰਕਲ ਜੀ, ਦੋ ਸੀਗੇ।
ਹੈਂ?
ਤੇਰਾਂ ਸਾਲ ਦੀ ਬੇਟੀ ਸੀਗੀ ਤੇ ਅਠਾਰਾਂ ਸਾਲ ਦਾ ਬੇਟਾ ਸੀ।
ਬੇਟੀ ਦਾ ਕੀ ਨਾਂ
ਬੇਟੀ ਦਾ ਨਾਮ ਕਵਲੀਨ ਕੌਰ ਸ਼ਾਹ ਦੇਵ।
ਹੈ?
ਕਵਲੀਨ ਕੌਰ ਸ਼ਾਹ ਦੇਵ ਕਾਵਿ।
ਪਵਲੀਨ ਕੌਰ?
ਕਵਲੀਨ ਕੌਰ ਕਾਵਿ।
ਕਵਲੀਨ ਕੌਰ। ਕਿੰਨਾ ਸੋਹਣਾ ਨਾਂ ਕਵਲੀਨ ਕੌਰ।
ਹਾਂਜੀ।
ਇਹ ਤੂੰ ਰੱਖਿਆ ਸੀ?
ਹਾਂਜੀ, ਆਪਣੇ ਪੰਜਾਬੀਆਂ ਤਾਂ ਸੋਹਣੇ ਹੁੰਦੇ ਆ।
ਹਾਂ, ਸੋਹਣੇ ਹੁੰਦੇ ਨਾ।
ਹਾਂਜੀ।
ਮੁੰਡੇ ਦਾ ਕੀ ਨਾਂ?
ਮੁੰਡੇ ਦਾ ਨਾਂ ਰਾਜਵੀਰ ਸਿੰਘ।
ਰਾਜਵੀਰ ਸਿੰਘ।
ਨਿੱਕੂ।
ਬਾਜ ਨਿੱਕੂ।
ਹਾਂਜੀ।
ਨਿੱਕੂ ਕਿਹੜੀ ਕਲਾਸ ਚ ਪੜਦਾ ਨਿੱਕੂ ਹੁਣ?
ਨਿੱਕੂ। ਨਿੱਕੂ ਨਿੱਕੂ ਪੜ੍ਹਦਾ, ਟਵੈਲਥ ਕਰਕੇ ਤੇ ਦਿੱਲੀ ਕੋਈ ਕੋਰਸ ਵਗੈਰਾ ਕਰ ਜੋਬ ਕਰਦਾ ਸੀ।
ਅੱਛਾ।
ਅਫਸਰ ਸੀ ਕੋਈ।
ਤੂੰ ਕਿੰਨਾ ਪੜ੍ਹੀ ਹੈ ਭੈਣੇ?
ਮੈਂ ਮੈਂ ਬੀਏ ਕੀਤੀ ਹੈ।
ਬੀਏ ਕੀਤੀ ਹੈ ਮੇਰੀ ਭੈਣ ਨੇ। ਕਿਹੜੇ ਕਾਲਜ ਚ ਕੀਤੀ ਸੀ ਬੀਏ?
ਟਾਂਡਾ, ਟਾਂਡਾ ਉੜੋਂ।
ਓਡਮੋ ਟਾਂਡਾ ਕਾਲਜ ਚ।
ਹਾਂਜੀ।
ਠੀਕ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਜਿਵੇਂ ਤੁਸੀਂ ਦੇਖਿਆ ਭੈਣ ਨਾਲ ਗੱਲਾਂ ਕਰਦਿਆਂ ਸਾਨੂੰ, ਇਹ ਭੈਣ ਲੁਧਿਆਣੇ ਸ਼ੇਰਪੁਰਾ ਚੌਂਕ ਦੇ ਵਿੱਚ ਪੁਲ ਦੇ ਥੱਲੇ ਬੈਠੀ ਆ। ਸਾਹਮਣੇ ਸਕੰਦ ਕਾਰ ਵਾਲੇ ਆ, ਇਸ ਪਾਸੇ ਹਸਪੀਟਲ ਆ ਆਪਣਾ ਅਪੋਲੋ ਹਸਪੀਟਲ, ਤੇ ਇੱਥੇ ਪੁਲ ਥੱਲੇ ਇਹ ਭੈਣ ਰਾਤਾਂ ਕੱਟ ਰਹੀ ਆ। ਜਿਹੜੇ ਬਾਈ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ, ਉਹਨਾਂ ਨੇ ਦੱਸਿਆ ਵੀ ਇਹਨੂੰ ਕੁਝ ਬੰਦੇ ਤੰਗ ਕਰ ਰਹੇ ਸੀਗੇ। ਬਾਈ, ਤੁਸੀਂ ਵੀ ਦੇਖਿਆ ਇਹਨਾਂ ਨੂੰ? ਕੋਈ ਵੀਰੇ ਹੈ ਇੱਥੇ ਜਿਹੜਾ ਨੇੜੇ ਤੇੜੇ ਰਹਿੰਦਾ ਹੋਵੇ? ਕਿੰਨੇ ਕੁ ਦਿਨਾਂ ਤੋਂ ਭੈਣ ਇੱਥੇ ਆ ਇਹ?
ਮੈਂ ਤਾਂ ਦੇਖਿਆ ਨਹੀਂ ਹੈਗਾ। ਹਫਤਾ ਹੋ ਗਿਆ, ਹਫਤਾ ਦਸ ਹਫਤਾ ਅੱਠ ਦਿਨ ਹੋ ਗਏ।
ਹਫਤਾ ਹੋ ਗਿਆ ਇੱਥੇ ਹੀ। ਤੁਸੀਂ ਇੱਥੇ ਹੀ ਨੇੜੇ ਤੇੜੇ ਹੀ ਬੈ- ਬਹਿੰਦੇ ਹੋ?
ਇੱਥੇ ਨਿਕਲਦੇ ਕਰਦੇ ਉੱਥੇ ਹੁੰਦੇ ਸਾਹਮਣੇ ਆਟੋ ਚਲਾਉਂਦਾ ਮੈਂ ਵੀ।
ਅੱਛਾ, ਆਟੋ ਚਲਾਉਂਦੇ ਹੋ ਤੁਸੀਂ। ਹਫਤੇ ਤੋਂ ਇੱਥੇ ਹੀ ਬੈਠੀ ਆ। ਓਕੇ। ਦੇਖੋ, ਇੱਕ ਹਫਤੇ ਤੋਂ ਇਹ ਭੈਣ ਇੱਥੇ ਪੁਲ ਥੱਲੇ ਆ। ਤੁਸੀਂ ਸੋਚੋ ਰਾਤ ਨੂੰ ਇਹਨੂੰ ਭੈਣ ਨੂੰ ਕਿੰਨਾ ਹਰਾਸ ਕਰਦੇ ਹੋਣਗੇ ਲੋਕ ਇੱਥੇ। ਔਰ ਇੱਥੇ ਤੁਹਾਨੂੰ ਪਤਾ ਇਸੇ ਸਮਾਜ ਦੇ ਵਿੱਚ ਦਰਿੰਦੇ ਘੁੰਮਦੇ ਆ, ਭੇੜੀਏ ਘੁੰਮਦੇ ਆ ਇਨਸਾਨੀ ਖੱਲਾਂ 'ਚ। ਤੇ ਪਰ ਮੇਰੀ ਭੈਣ ਬੜੀ ਹਿੰਮਤ ਵਾਲੀ ਆ, ਬੜੀ ਹੌਸਲੇ ਵਾਲੀ ਆ, ਜਿਹੜੀ ਇੱਥੇ ਡਟੀ ਹੋਈ ਆ। ਕੋਈ ਜ਼ਿੰਦਗੀ 'ਚ ਹਾਲਾਤ ਕਈ ਵਾਰੀ ਇਦਾਂ ਦੇ ਬਣ ਜਾਂਦੇ ਆ ਵੀ ਇਨਸਾਨ, ਪੜ੍ਹਿਆ ਲਿਖੀ ਭੈਣ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਬੱਚੇ ਆ ਦੋ, ਬੇਟਾ ਬੇਟੀ ਆ, ਪਰਿਵਾਰ ਦੱਸਦੀ ਆ, ਧੁੱਗਾ ਕਲਾਂ ਪਿੰਡ ਆ, ਹੁਸ਼ਿਆਰਪੁਰ ਜ਼ਿਲ੍ਹਾ, ਔਰ ਜਲੰਧਰ ਵਿਆਹੀ ਹੋਈ ਆ ਦੱਸਦੀ ਆ ਭੈਣ। ਹੁਣ waheguru ਜਾਣਦਾ ਵੀ ਕੀ ਹਾਲਾਤ ਬਣੇ ਘਰ 'ਚ, ਕਿਉਂ ਇਦਾਂ ਭੈਣ ਇਸ ਹਾਲਾਤ 'ਚ ਪਹੁੰਚ ਗਈ ਆ। ਤੁਹਾਨੂੰ ਬੇਨਤੀ ਆ, ਵੀਡੀਓ ਨੂੰ ਚੱਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਵੀ ਭੈਣ ਬਾਰੇ ਆਪਾਂ ਨੂੰ ਕੁਝ ਪਤਾ ਲੱਗ ਸਕੇ। ਇਹ ਭੈਣ ਮੇਰੀ, ਇਹਦਾ ਨਾਂ ਛੋਟਾ ਰੈਂਪੀ ਆ ਔਰ ਪੂਰਾ ਨਾਮ ਮਨਦੀਪ ਕੌਰ, ਮਨਜੀਤ ਕੌਰ।
ਮਨਜੀਤ ਕੌਰ।
ਤੇ ਮਨਜੀਤ ਭੈਣ ਇੱਥੇ ਹੀ ਬੈਂਚ ਦੇ ਉੱਪਰ ਆ ਥੜਾ ਬਣਿਆ ਹੋਇਆ, ਇੱਥੇ ਹੀ ਬਹਿੰਦੀ ਆ ਪੈਂਦੀ ਆ। ਆ ਬੈਗ ਆ ਭੈਣ ਦੇ ਕੋਲੇ, ਬੈਗ 'ਚ ਕੁਝ ਕੱਪੜੇ, ਬੋਤਲਾਂ, ਸੂਟ ਆ, ਸਮਾਨ ਆ। ਤੇ ਇਹ ਭੈਣ ਵਧੀਆ ਚੰਗੇ ਪਰਿਵਾਰ ਤੋਂ ਲੱਗਦੀ ਆ, ਪੜ੍ਹੀ ਲਿਖੀ ਆ ਮੇਰੀ ਭੈਣ। ਔਰ ਆਪਣਿਆਂ ਤੋਂ ਕਿਵੇਂ ਦੂਰ ਹੋ ਗਈ, ਕਿਉਂ ਦੂਰ ਹੋ ਗਈ, ਕੀ ਕਾਰਨ ਸੀ, ਇਹ ਸਾਰੇ ਹਾਲਾਤ ਆਪਾਂ ਨੂੰ ਤਾਂ ਹੀ ਪਤਾ ਲੱਗਣਗੇ ਜੇ ਤੁਸੀਂ ਸ਼ੇਅਰ ਕਰੋ ਇਸ ਵੀਡੀਓ ਨੂੰ, ਜਾਂ ਕੋਈ ਭੈਣ ਭਰਾ ਭੈਣ ਨੂੰ ਪਹਿਚਾਣਦਾ ਜਾਂ ਕੋਈ ਜਾਣਕਾਰੀ ਰੱਖਦਾ ਤਾਂ ਸਾਡਾ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ ਔਰ ਜ਼ੀਰੋ ਇੱਕ ਸੌ ਇਕਾਹਠ ਬਵੰਜਾ ਟ੍ਰਿਪਲ ਜ਼ੀਰੋ ਇਕਹੱਤਰ, ਇਹਨਾਂ ਦੋਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਜਾਣਕਾਰੀ ਸਾਂਝੀ ਜ਼ਰੂਰ ਕਰੋ ਜੀ, ਕਿਉਂਕਿ ਮੇਰੀ ਭੈਣ ਨੂੰ ਹਫਤਾ ਹੋ ਚੱਲਿਆ ਇੱਥੇ ਬੈਠੀ ਨੂੰ। ਅਸੀਂ ਸਾਡੇ ਟੀਮ ਦੇ ਮੈਂਬਰਾਂ ਦੇ ਨਾਲ, ਭੈਣ ਨਵ- ਨਵਨੀਤ ਭੈਣ ਤੇ ਰਵਿੰਦਰ ਭੈਣ ਦੇ ਨਾਲ ਅਸੀਂ ਇੱਥੇ ਪਹੁੰਚੇ ਆ।
ਔਰ ਸਾਨੂੰ ਜਿਹੜੇ ਵੀਰਾਂ ਨੇ ਵੀਡੀਓ ਭੇਜੀ ਉਹਨਾਂ ਦਾ ਵੀ ਸ਼ੁਕਰੀਆ, ਪਰ ਉਹ ਹਜੇ ਆਏ ਨਹੀਂ ਇੱਥੇ। ਸੁਰੇਸ਼ ਕੁਮਾਰ ਆ ਬਾਈ ਦਾ, ਰਾਹਗੀਰ ਬੰਦੇ ਲੰਘਦੇ ਕਰਦੇ ਬੰਦਾ ਵੀਡੀਓ ਬਣਾ ਕੇ ਭੇਜ ਦਿੰਦਾ। ਅਸੀਂ ਵੀ ਹੁਣ ਬੱਸੀਆਂ ਤੋਂ ਆਏ ਸੀ, ਇੱਕ ਵੀਰ ਨੂੰ ਲੈ ਕੇ ਆਏ ਆ, ਉਹ ਵੀ ਬਹੁਤ ਮਾੜੀ ਹਾਲਤ 'ਚ ਉੱਥੇ ਮੰਡੀ ਦੇ ਵਿੱਚ ਬੈਠਾ ਸੀ ਵਿਚਾਰਾ, ਮੈਂਟਲੀ ਅਪਸੈਟ ਸੀ ਠੰਡ ਦੇ ਵਿੱਚ। ਤੇ ਆਉਂਦਿਆਂ ਆਉਂਦਿਆਂ ਜਦੋਂ ਅਸੀਂ ਵੀਡੀਓ ਦੇਖੀ ਭੈਣ ਦੀ, ਤੇ ਸਿੱਧੀ ਗੱਡੀ ਅਸੀਂ ਇੱਧਰ ਨੂੰ ਲੈ ਆਏ ਤੇ ਅਸੀਂ ਇੱਥੇ ਸ਼ਹਿਰ ਸ਼ੇਰਪੁਰਾ ਚੌਂਕ 'ਚ ਲੁਧਿਆਣੇ ਸ਼ਹਿਰ 'ਚ ਖੜੇ ਆ ਤੇ ਆਪਣੀ ਭੈਣ ਨੂੰ ਆਪਣੇ ਨਾਲ ਲੈ ਕੇ ਚੱਲੇ ਆ। ਬਾਕੀ ਭੈਣੇ, ਤੇਰੇ ਕੋਲ ਕਿਸੇ ਦਾ ਫੋਨ ਨੰਬਰ ਨਹੀਂ ਯਾਦ ਤੈਨੂੰ ਘਰਦਿਆਂ ਦਾ?
ਫੋਨ ਮੈਂ ਯੂਜ਼ ਹੀ ਨਹੀਂ ਕਰਦੀ ਸੀ। ਮੇਰੇ ਬਾਬਾ ਬੰਦੇ ਨੇ ਫੋਨ ਲਿਆ ਕੇ ਦੇਣਾ, ਉਹਨਾਂ ਨੇ ਹੀ, ਹਸਬੈਂਡ ਮੇਰੇ ਨੇ ਫੋਨ ਲਿਆ ਕੇ ਦੇਣਾ, ਉਹਨਾਂ ਨੇ ਹੱਥੋਂ ਖਿੱਚ ਕੇ ਉਹ ਗਾਣੇ ਸੁਣਨੇ, ਗਾਣੇ ਸੁਣਨੇ ਨਾ ਜਦੋਂ ਮੇਰੇ ਹਸਬੈਂਡ ਨੇ।
ਕਿਹਨਾਂ ਨੇ? ਕੌਣ ਗਾਣੇ ਸੁਣਦਾ ਸੀ? ਬੱਚੇ?
ਨਹੀਂ, ਮੈਂ ਹੀ ਸੁਣਦੇ ਸੀ ਗਾਣੇ।
ਅੱਛਾ ਤੂੰ ਆ ਲੈ ਭੈਣੇ ਫੋਨ ਲਾ ਤਾਂ ਨੰਬਰ ਕਿਸੇ ਦਾ ਜੇ ਲੱਗਦਾ ਤਾਂ ਤੈਨੂੰ।
ਹਾਂਜੀ।
ਦੇਖਦੇ ਆ ਤੇਰੀ ਯਾਦ ਸ਼ਕਤੀ, ਦੇਖਦੇ ਆ ਕਿੰਨੀ ਕਾ। ਲੈ ਹੁਣ ਚੈੱਕ ਹੋ ਜਾਣਾ ਵੀ ਤੂੰ ਗ੍ਰੈਜੂਏਸ਼ਨ ਕੀਤੀ ਆ, ਬੀਏ ਪੜ੍ਹੀ ਹੋਈ ਕੁੜੀ ਆ, ਵੀ ਇਹਨੂੰ ਕਿਸੇ ਦਾ ਨੰਬਰ ਯਾਦ ਆ ਕਿ ਨਹੀਂ ਯਾਦ ਆ। ਹੁਣੇ ਚੈੱਕ ਹੋ ਜਾਣਾ, ਹੁਣੇ ਹੀ ਪਤਾ ਲੱਗ ਜੂ ਵੀ ਇਹ ਰੈਂਪੀ ਭੈਣ ਦਾ ਦਿਮਾਗ ਕਿੰਨਾ ਕਾ। ਲੈ ਵੀ ਅਸੀਂ ਹੁਣ ਦਸ ਗਿਣਾਂਗੇ, ਦਸ ਗਿਣਦੇ ਗਿਣਦੇ ਕੋਈ ਵਧੀਆ ਨੰਬਰ ਯਾਦ ਕਰਕੇ ਦੱਸ ਜਿਹੜਾ ਤੈਨੂੰ ਯਾਦ ਹੋਵੇ। ਡਾਇਲ ਕਰ ਦੇ ਇਹਦੇ ਤੇ। ਨਹੀਂ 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 ਨਹੀਂ, ਪੂਰਾ ਨੰਬਰ ਡਾਇਲ ਕਰਨਾ ਭੈਣੇ ਆਪਾਂ ਹੁਣ। ਕਰ ਦੁਬਾਰਾ, ਚੁਰਾਨਵੇਂ ਕੀ ਸੀ? ਦੁਬਾਰਾ ਕਰ ਡਾਇਲ। ਐ ਥੋੜੀ ਭੈਣੇ, ਐ ਥੋੜੀ ਰੈਂਪੀ ਭੈਣੇ, ਐ ਥੋੜੀ।
ਪਤਾ ਨਹੀਂ। ਹਾਂ।
ਆ ਚੱਲ ਐ ਕਰ, ਆ ਲੈ ਫੜ ਕਾਪੀ ਤੇ ਆ ਫੜ ਪੈਨ, ਇੱਥੇ ਲਿਖ, ਇਹ ਤੇ ਲਿਖ ਦੇ, ਇਹ ਤੇ ਆਪਣਾ ਨਾਮ ਲਿਖ ਪਹਿਲਾਂ ਤਾਂ।
ਉਹ ਨੰਬਰ ਮਿਟਾਇਆ, ਨੰਬਰ ਮਿਟਾਇਆ।
ਠੀਕ ਆ, ਪਹਿਲਾਂ ਇਹ ਤੇ ਨਾਮ ਲਿਖ ਆਪਣਾ।
ਹਾਂ।
ਹੂੰ ਹਾਂ ਲਿਖ, ਅੱਗੇ ਲਿਖੋ ਅੱਗੇ।
ਅੱਗੇ ਕੀ ਲਿਖਾਂ?
ਡਾਟਰ ਆਫ ਜਾਂ ਵਾਈਫ ਆਫ ਨਾਮ, ਆਪਣੇ ਹਸਬੰਡ ਦਾ ਨਾਮ ਲਿਖ ਦੇ, ਲਿਖ ਦੇ। ਆਪਣੇ ਡੈਡੀ ਦਾ ਨਾਮ ਲਿਖ ਦੇ। ਆ ਮੈਂ ਪਹਿਲਾਂ ਡੈਡੀ ਦਾ ਨਾਮ ਲਿਖ ਦੇ, ਚੱਲ ਡੈਡੀ ਦਾ ਨਾਮ ਲਿਖ।
Okay, village village ਠੀਕ ਆ ਭੈਣੇ, ਫੋਨ ਨੰਬਰ ਵੀ ਲੈ ਲੈ ਥੱਲੇ ਡੈਡੀ ਦਾ।
ਮੇਰੇ ਡੈਡੀ ਮੇਰੇ ਐਕਸਪਾਇਰ ਹੋ ਗਏ ਡੈਡੀ।
ਡੈਡੀ ਦਾ ਮੋਬਾਈਲ ਨੰਬਰ ਲਿਖ ਦੇ। ਅੱਛਾ, ਮੰਮੀ ਦਾ ਲਿਖ ਦੇ, ਮੰਮੀ ਦਾ ਮੰਮੀ ਦਾ ਮੋਬਾਈਲ ਨੰਬਰ ਲਿਖ ਦੇ।
ਮੰਮੀ ਦਾ
ਹਾਂ,
ਮੰਮੀ ਦਾ ਵੀ ਮੋਬਾਈਲ
ਭੈਣ ਦਾ ਲਿਖ ਦੇ, ਭੈਣ ਦਾ, ਵੱਡੀ ਦਾ।
ਇੱਕ ਮਿੰਟ,
ਮੋਬਾਈਲ ਨੰਬਰ ਲਿਖ ਦੇ, ਮੋਬਾਈਲ ਨੰਬਰ ਮੋਬਾਈਲ ਨੰਬਰ ਲਿਖ ਦੇ ਭੈਣੇ।
ਆਪਣੇ
ਸ਼ੁਕਰੀਆ ਭੈਣੇ, thank you. ਬਸ ਭੈਣ ਨੇ ਆਹੀ ਨਾਮ ਲਿਖਿਆ ਜੀ ਬਸ, ਮਨਜੀਤ ਕੌਰ, ਗੁਰਮੀਤ ਸਿੰਘ, ਹਨਾ। ਤੇ ਪਰ ਆਪਣਾ ਕਿਸੇ ਦਾ ਵੀ ਫੋਨ ਨੰਬਰ ਭੈਣ ਨੂੰ ਯਾਦ ਨਹੀਂ ਹੈਗਾ, ਔਰ ਜੇ ਯਾਦ ਆ ਤਾਂ ਉਹ ਦੱਸਣ ਨਹੀਂ ਦੱਸਣਾ ਨਹੀਂ ਚਾਹੁੰਦੇ, ਹਨਾ। ਪਰ ਅੱਜ
ਮੈਨੂੰ ਕੰਮ ਕਰਨਾ ਅੰਕਲ ਜੀ, ਜੇ ਕਰ ਸਕਦੇ ਤਾਂ ਦੇਖੋ ਇੱਥੇ ਕਿ ਕੰਮ ਕਰਨਾ, ਇੱਕ ਕਮਰਾ ਲੈਣਾ ਮੈਂ ਕਿਰਾਏ 'ਤੇ।
ਕੀ ਕੰਮ ਕਰਨਾ ਭੈਣੇ? ਰੈਂਟ ਤੇ ਲੈਣਾ?
ਤੇ ਕੋਈ
ਅਸੀਂ ਆਪਣੀ ਜ਼ਿੰਮੇਵਾਰੀ ਤੇ ਲੈ ਦਈਏ ਕਮਰਾ ਤੈਨੂੰ ਗਾਰੰਟੀ ਤੇ?
ਤੁਹਾਡੀ ਜ਼ਿੰਮੇਵਾਰੀ ਤੇ ਲੈ ਜਾਓ।
ਹਾਂ, ਤੈਨੂੰ ਕੰਮ ਤੇ ਲਵਾ ਲੈਂਦੇ ਆ, ਤੂੰ ਕੰਮ ਕਰਕੇ ਨਾਲੇ ਕਮਰੇ ਦਾ ਕਿਰਾਇਆ ਦੇ ਦਿਆ ਕਰੀ, ਨਾਲੇ ਆਪਦੇ ਲੀੜੇ ਕੱਪੜੇ ਵਧੀਆ ਲੈ ਲਈ। ਗਾਰੰਟੀ ਤੇਰੇ ਭਰਾ ਦੇ ਦੇਣਗੇ, ਆ ਭੈਣ ਨਵਨੀਤ ਦੇ ਦੂਗੀ, ਆਹ ਨਵਨੀਤ ਭੈਣ ਗਾਰੰਟੀ ਦੇ ਦੂਗੀ, ਆਹ ਖੜੀ।
ਮੇਰਾ ਭਰਾ ਮੇਰਾ ਇੱਕ ਹੈਗਾ,
ਇਹ ਭਰਾ ਵਾ ਤੇਰਾ?
ਮੈਂ ਵੀਡੀਓ ਪਾਈ ਭਾਜੀ।
ਇਹ ਭਰਾ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕਿਵੇਂ ਆ?
ਇਹ ਇੱਕ ਬਹੁਤ ਆ, ਇੱਕ
ਵਧੀਆ ਭਾਜੀ।
ਸ਼ੁਕਰੀਆ ਬਾਈ,
ਬਹੁਤ ਆ।
ਬਸ ਮੈਂ ਇਹਨਾਂ ਦੇਖ ਕੇ ਮੈਂ ਮੇਰੇ ਦਿਮਾਗ ਕੱਲ ਆਈ, ਮੈਂ ਕਿਹਾ ਕੱਲ ਬਣਾਈ ਆਈ ਵੀਡੀਓ ਤੇ ਮੈਂ ਤੁਸੀਂ ਕੋਈ ਹੈਲਪ ਕਰ ਸਕਦੇ ਹੋ।
ਧੰਨਵਾਦ।
ਬਾਕੀ
ਵੀਰੇ ਤੁਸੀਂ ਕਿੰਨੇ ਕੁ ਦਿਨਾਂ ਦੇ ਦੇਖਦੇ ਸੀ ਇਹਨਾਂ ਨੂੰ ਇੱਥੇ?
ਇਹ ਅੱਠ ਦਸ ਦਿਨ ਤੋਂ ਵੱਧ ਹੀ ਹੋ ਗਿਆ ਜੀ। ਅਰੇ ਤੇ ਮੈਂ ਇੱਥੇ ਆਪਣੇ ਸਟੈ- ਗੱਡੀ ਚਲਾਉਣਾ, ਸਟੈਂਡ ਹੈ, ਉਹ ਆਪਣੀ ਚਾਹ ਦੀ ਦੁਕਾਨ ਹੈ ਉੱਥੇ।
ਤੁਸੀਂ ਇੱਥੇ ਰਹਿੰਦੇ ਨੇੜੇ ਤੇੜੇ ਕਿਤੇ? ਅੱਛਾ,
ਤੇ ਇਹਨਾਂ ਨਾਲ ਕੁਝ ਹਰਕਤ ਗਲਤ ਹੋਈ ਹੈ, ਉਹਦੇ ਕਰਕੇ ਜ਼ਿਆਦਾ ਮੇਰਾ ਦਿਮਾਗ ਖਰਾਬ ਹੋਇਆ ਕਿ ਕੁਝ ਬੰਦੇ ਸੀਗੇ ਤੇ ਉਹਨਾਂ ਨੂੰ ਮੈਂ ਭਜਾਇਆ ਭੁਜਾਇਆ ਤੇ ਇਹਨਾਂ ਨੂੰ ਮੈਂ ਇਹ ਕਿਹਾ ਕਿ ਇੱਥੋਂ ਤੁਸੀਂ ਜਾਣਾ ਨਹੀਂਗਾ।
ਹੂੰ,
ਰੋਟੀ ਪਾਣੀ ਮੈਂ ਉਹ ਤੋਂ ਖਵਾ ਦਿੰਦਾ ਸੀ ਇਹਨਾਂ ਨੂੰ।
ਕਦੋਂ ਦੀ ਗੱਲ ਹੈ?
ਇਹ ਕੱਲ ਪਰਸ ਕੱਲ ਤਾਂ ਜ਼ਿਆਦਾ ਹੀ ਹੋਇਆ। ਕੱਲ ਤੇ ਇਹਨਾਂ ਦੇ ਬ- ਬਹਿ ਕੇ ਨਾ ਬੰਦਾ ਕੁਝ ਕੱਪੜੇ ਹੱਥ ਪਾ ਕੇ ਕੁਝ ਕਰ ਰਿਹਾ ਸੀ ਤਾਂ ਉਹਨੂੰ ਕੁੱਟਿਆ ਕੱਟਿਆ ਮੈਂ ਕੱਲ ਵੀ। ਉਹ
ਰਾਤੀ ਵੀ ਇੱਕ ਨਾ ਮੇਰੇ ਸਿਰਹਾਣੇ ਹੀ, ਰਾਤੀ ਵੀ ਇੱਕ ਮੈਨੂੰ ਨੀਂਦ ਬਹੁਤ ਆਉਂਦੀ ਆ।
ਇਹਨਾਂ ਨੂੰ ਆਟੋ ਵਾਲੇ ਰਾਤ ਨੂੰ ਆਉਂਦੇ ਆ, ਘੁਮਾਉਂਦੇ ਲੈ ਜਾਂਦੇ ਆ ਤੇ ਉਹਨੂੰ ਉਹਨਾਂ ਦਾ ਦਿਮਾਗ ਹੈ ਨਹੀਂ, ਕੋਈ ਵੀ ਕੁਝ ਵੀ ਹੋ ਜਾਏ।
ਮੈਂ ਮਾਤਾ ਵੈਸ਼ਨੋ ਜੰਮੀ ਆ। ਮੈਨੂੰ ਨੀਂਦ ਬਹੁਤ ਆਉਂਦੀ, ਮੇਰੇ ਸਿਰਹਾਣੇ ਹੀ ਤਕਿਆ ਰਿਹਾ, ਸਿਰਹਾਣੇ ਹੀ ਮੇਰੇ।
ਅੱਛਾ,
ਮੈਂ ਡੰਡਾ ਮਾਰਿਆ,
ਮੈਂ ਇਹਨੂੰ ਡੰਡਾ ਦਿੱਤਾ ਸੀਗਾ, ਮੈਂ ਕਿਹਾ ਕਿ ਡੰਡਾ
ਮਾਰਨਾ ਸੀ ਉਹਦੇ ਇੱਟ ਚੱਕ ਕੇ।
ਡੰਡਾ ਮਾਰਿਆ ਸੀ, ਨਹੀਂ ਭੱਜਦਾ ਸੀ ਅੰਕਲ ਜੀ।
ਰੱਖੋ। ਚਲੋ ਕੋਈ ਨਹੀਂ, ਭਾਈ ਆ ਗਏ ਨੇ, ਹੁਣ ਤੁਸੀਂ ਬੇਫਿਕਰ ਰਹੋ। ਹਾਂ ਹਾਂ
ਹੁਣ ਤੂੰ ਫਿਕਰ ਨਹੀਂ ਕਰਨਾ ਮੇਰੀ ਭੈਣ, ਹੁਣ ਤੇਰੀ ਹਵਾ ਵੱਲ ਵੀ ਨਹੀਂ ਕੋਈ ਝਾਕੂਗਾ।
ਹਾਂਜੀ।
ਬਸ।
ਦੇਖੋ, ਇਦਾਂ ਦੇ ਵੀ ਕੁਝ ਲੋਕ ਨੇ ਜਿਹੜੇ ਵੀਰ ਆਪਣੇ ਪਰਿਵਾਰ ਵਾਂਗ, ਆਪਣੀ ਭੈਣ ਵਾਂਗ ਫਿਕਰਮੰਦ ਸੀ ਇਹਦਾ ਇਹਦੇ ਲਈ।
ਇਹ ਸਾਡੇ ਪ੍ਰਧਾਨ ਜੀ ਵੀ ਨੇ। ਹਾਂ,
ਪਰ ਦੇਖੋ, ਇਹ ਵੀ ਨਹੀਂ ਇੱਕ ਆਮ ਬੰਦਾ ਜਿਹੜਾ ਖੁਦ ਇੱਕ ਗੱਡੀ ਚਲਾ ਕੇ ਗੁਜ਼ਾਰਾ ਕਰਦਾ ਵੀ ਉਹ ਆਪਦੇ ਘਰੇ ਲੈ ਜਾਵੇ, ਇਹ ਤਾਂ ਹੋ ਨਹੀਂ ਸਕਦਾ। ਪਰ ਫਿਰ ਵੀ ਵੀਰਾ ਫਿਕਰ ਕਰਦਾ ਸੀ ਵੀ ਇਹ ਭੈਣ ਦਾ ਕੋਈ ਹੱਲ ਹੋ ਜਾਵੇ ਇੱਥੇ। ਔਰ ਘਟੀਆ ਲੋਕ ਇਸੇ ਸਮਾਜ 'ਚ ਹੀ ਰਹਿੰਦੇ ਨੇ, ਉਹ ਦਰਿੰਦੇ ਸਾਡੇ ਆਸ-ਪਾਸ ਹੀ, ਸਾਡੇ ਸਮਾਜ ਦੇ ਵਿੱਚ ਹੀ ਰਹਿੰਦੇ ਨੇ। ਉਹਨਾਂ ਨੂੰ, ਭੇੜੀਆਂ ਨੂੰ ਪਛਾਣਨਾ ਇਸ ਟਾਈਮ ਆਪਾਂ ਸ਼ਾਇਦ ਸੋਚ ਵੀ ਨਹੀਂ ਸਕਦੇ ਵੀ ਇਸ ਭੈਣ ਨੂੰ ਰਾਤ ਨੂੰ ਕੀ ਬਰਦਾਸ਼ਤ ਕਰਨਾ ਪੈਂਦਾ ਹੋ, ਕਿੱਦਾਂ ਦੇ ਲੋਕਾਂ ਨੂੰ ਫੇਸ ਕਰਨਾ ਪੈਂਦਾ ਹੋ। ਜਿਵੇਂ ਵੀਰ ਦੱਸਦਾ ਵੀ ਇੱਥੇ ਆ ਕੇ ਇਹਨੂੰ ਇੱਥੋਂ ਬਿਠਾ ਕੇ ਲੈ ਜਾਂਦਾ ਸੀ ਕੋਈ ਆਟੋ 'ਚ ਜਾਂ ਕੋਈ ਕਿਵੇਂ, ਇੱਥੇ ਵੀ ਗਲਤ ਹਰਕਤਾਂ ਕਰਦੇ ਸੀ ਭੈਣ ਦੇ ਨਾਲ।
ਮੈਂ ਰਾਤ ਦੋ ਵਜੇ ਆਇਆ ਤਾਂ ਇਹਨਾਂ ਨੂੰ ਖਵਾ ਕੇ ਗਿਆ ਰਾਤ ਨੂੰ।
ਤੇ ਇਹ ਵੀਰ ਹੁਣੀ ਰਾਤ ਨੂੰ ਦੋ ਦੋ ਵਜੇ ਤੱਕ, ਵੀਰਾ ਕਹਿੰਦਾ ਵੀ ਮੈਂ ਪਿੱਛੇ ਨਿਗਰਾਨੀ ਕਰ ਰਿਹਾ ਸੀ। ਅੱਜ ਸਾਡੀ ਭੈਣ ਮਨਜੀਤ ਕੌਰ ਨੂੰ ਅਸੀਂ ਆਪਣੇ ਨਾਲ supneya da ghar ਲੈ ਕੇ ਚੱਲੇ ਆ ਤੇ ਨਾਲ ਸਾਡੇ ਪਰਿਵਾਰ ਦੇ ਫੀਮੇਲ ਮੈਂਬਰ ਵਲੰਟੀਅਰ ਆਏ ਨੇ, ਕਿਉਂਕਿ ਇਹ ਮੇਰੀ ਨਵਨੀਤ ਭੈਣ ਤੇ ਭੈਣ ਹੁਣੀ, ਇਹਨਾਂ ਨੇ ਇਸ ਭੈਣ ਨੂੰ ਲਿਜਾ ਕੇ ਪਰਿਵਾਰ ਦੇ ਵਿੱਚ ਕੋਸ਼ਿਸ਼ ਕਰਨੀ ਆ ਵੀ ਅਸੀਂ ਇਹਨੂੰ ਆਪਣੇ ਇੱਕ ਪਰਿਵਾਰ ਦਾ ਇੱਕ ਅਹਿਸਾਸ ਕਰਾ ਸਕੀਏ, ਇੱਕ ਆਪਣੇ ਆਪ ਦਾ। ਜਦੋਂ ਨਵਨੀਤ ਭੈਣ ਨੂੰ ਵੀ ਅਸੀਂ ਚੰਡੀਗੜ੍ਹੋਂ ਲੈ ਕੇ ਆਏ ਸੀ, ਬਹੁਤ ਹਾਲਾਤ ਮਾੜੇ ਸੀ ਮੇਰੀ ਭੈਣ ਦੇ। ਅੱਜ ਇਹ ਮੇਰੀ ਭੈਣ ਸੇਵਾ ਕਰਾਉਂਦੀ ਹੈ ਸਾਡੇ ਨਾਲ, as a nursing staff job ਵੀ ਕਰਦੇ ਆ ਉੱਥੇ। ਪਰ ਛੇ ਸਾਲ ਇਹਨੇ ਵੀ ਭੈਣ ਨੇ ਬਹੁਤ ਮਾੜੇ ਹਾਲਾਤਾਂ 'ਚ ਕੱਟੇ ਮੋਹਾਲੀ ਸ਼ਹਿਰ ਦੇ ਵਿੱਚ। ਔਰ ਅੱਜ ਇਹ ਭੈਣ ਸਾਡੇ ਨਾਲ ਦੂਸਰੇ ਮਰੀਜ਼ਾਂ ਦੀ ਹੈਲਪ ਕਰਨ ਵਾਸਤੇ ਹਮੇਸ਼ਾ ਨਾਲ ਜਾਂਦੇ ਆ ਸਾਡੇ। ਤੇ ਅੱਜ ਅਸੀਂ ਇਸ ਭੈਣ ਨੂੰ ਇਸ ਠੰਡ ਦੇ ਵਿੱਚ, ਪੋਹ ਦੀਆਂ ਇਹ ਠੰਡੀਆਂ ਸਰਦ ਰਾਤਾਂ, ਸ਼ਹੀਦਾਂ ਦੀਆਂ ਸ਼ਹਾਦਤਾਂ ਨਾਲ ਭਰੇ ਹੋਏ ਦਿਨ ਰਾਤ, ਜਿੱਥੇ ਸਾਡੇ ਗੁਰੂਆਂ ਨੇ ਇਹਨਾਂ ਇਸ ਧਰਤੀ ਤੇ ਸਾਨੂੰ, ਸਾਡੀ ਇਸ ਕੌਮ ਨੂੰ ਸ਼ਹਾਦਤ ਦੇ ਨਾਲ, ਪਰਿਵਾਰ ਦੀ ਪੂਰੀ ਸ਼ਹਾਦਤ ਦੇ ਨਾਲ ਸਾਨੂੰ ਇੱਕ ਚੰਗੇ ਰਾਹ ਤੇ ਤੋਰਿਆ। ਅੱਜ ਜਦੋਂ ਕੋਈ ਭੈਣ ਸਾਡੀ ਇਦਾਂ ਦੇ ਹਾਲਾਤ 'ਚ ਮਿਲਦੀ ਆ, ਦੁੱਖ ਬਹੁਤ ਮਨ ਨੂੰ ਆਉਂਦਾ ਵੀ ਅੱਜ ਪੰਜਾਬ ਦੇ ਵਿੱਚ ਇਦਾਂ ਦੇ ਹਾਲਾਤ ਕਿਵੇਂ ਬਣ ਗਏ। ਇਸ ਭੈਣ ਦੇ ਦਿਮਾਗੀ ਹਾਲਾਤ ਠੀਕ ਨਹੀਂ। ਆਪਾਂ ਦੇਖਦੇ ਹਾਂ, ਸਮਝਦੇ ਹਾਂ ਵੀ ਇਹ ਭੈਣ ਠੀਕ ਨਹੀਂ ਹੈ ਨਾ, ਟੈਨਸ਼ਨ 'ਚ ਆ, ਡਿਪਰੈਸ਼ਨ 'ਚ ਆ। ਹੁਣ ਇਹਦੇ ਘਰ ਦੀ ਦੁੱਖ ਕੀ ਹੈਗਾ, ਕੀ ਤਕਲੀਫ ਆ, ਇਹਦੇ ਪਰਿਵਾਰ ਨੂੰ ਪਤਾ। ਪਰ ਇਹਦੇ ਮਾਮੇ ਦੇ ਪੁੱਤ, ਮਾਸੀ ਦੇ ਪੁੱਤ, ਮਾਮੇ ਦੀਆਂ ਧੀਆਂ, ਮਾਸੀ ਦੀਆਂ ਧੀਆਂ, ਭੂਆ ਦੇ ਧੀਆਂ ਪੁੱਤ, ਚਾਚੇ ਤਾਇਆਂ ਦੇ ਧੀਆਂ ਪੁੱਤ, ਮਤਲਬ ਸਾਰੇ ਲੋਕ ਕਿੱਥੇ ਚਲੇ ਜਾਂਦੇ ਨੇ? ਅੱਠ ਦਿਨਾਂ ਤੋਂ ਇੱਕ ਜਵਾਨ ਭੈਣ ਇੱਥੇ ਬੈਠੀ ਆ ਪੁਲ ਦੇ ਥੱਲੇ। ਉਹ ਪਰਿਵਾਰ ਦੇ ਕੋਈ ਮੈਂਬਰ ਆਪਣੇ ਪਰਿਵਾਰ ਦੇ ਇਸ ਮੈਂਬਰ ਦਾ ਵੀ ਖਿਆਲ ਕਿਉਂ ਨਹੀਂ ਰੱਖ ਪਾਉਂਦੇ? ਕਿਉਂ ਅੱਜ ਸਾਡੇ ਪਰਿਵਾਰਕ ਮੈਂਬਰਾਂ ਨੂੰ, ਸਾਡੇ ਸਾਡੀਆਂ ਜਵਾਨ ਭੈਣਾਂ ਨੂੰ ਇਦਾਂ ਰੋਲਣ ਦੀ ਨੌਬਤ ਆਉਂਦੀ ਹੈ? ਕਿਉਂ ਕੋਈ ਇੱਕ ਨਸ਼ੇੜੀ, ਇੱਕ ਰਾਤ ਨੂੰ ਕੋਈ ਘਟੀਆ ਬੰਦਾ ਇਸ ਭੈਣ ਨੂੰ ਇੱਥੇ ਸੜਕ ਤੇ ਬੈਠੀ ਨੂੰ ਇਸ ਤਰ੍ਹਾਂ ਜਲੀਲ ਕਰਦਾ, ਤੰਗ ਕਰਦਾ, ਪਰੇਸ਼ਾਨ? ਇਸ ਪੰਜਾਬ ਦੇ ਵਾਸਤੇ, ਇਸ ਧਰਤੀ ਵਾਸਤੇ ਖੂਨ ਡੋਲਿਆ ਸਾਡੇ ਸ਼ਹੀਦਾਂ ਨੇ, ਪਰ ਅੱਜ ਅਸੀਂ ਪਤਾ ਨਹੀਂ ਕਿਉਂ ਇੰਨੇ ਖੁਦਗਰਜ ਹੋ ਗਏ ਆ, ਇੰਨੇ ਸੈਲਫਿਸ਼ ਹੋ ਗਏ ਆ, ਸਿਰਫ ਆਪਣੇ ਤੱਕ ਹੀ ਮਤਲਬ ਰਹਿ ਗਿਆ ਸਾਨੂੰ। ਲੋਕ ਆਸੇ-ਪਾਸੇ ਦੀ ਲੰਘੀ ਜਾਂਦੇ ਆ, ਕੋਈ ਕਾਰ 'ਚ ਜਾ ਰਿਹਾ, ਕੋਈ ਸਕੂਟਰ ਤੇ, ਕੋਈ ਮੋਟਰਸਾਈਕਲ ਤੇ, ਕੋਈ ਬੱਸ 'ਚ ਜਾ ਰਿਹਾ, ਕੋਈ ਫਰਕ ਨਹੀਂ ਪੈਂਦਾ ਕਿਸੇ ਨੂੰ, ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸਾ ਪੀਵੇ।
ਕੋਈ ਨਾ, ਬਾਅਦ ਚ ਕੈਂਡਲ ਮਾਰਚ ਕੱਢਣ ਦਾ ਕੀ ਫਾਇਦਾ ਜੇ ਪਹਿਲਾਂ ਹੀ ਨਹੀਂ ਆਪਾਂ ਹੈਲਪ ਕਰ।
ਤੇ ਬਾਅਦ ਦੇ ਵਿੱਚ ਅਸੀਂ ਪ੍ਰੋਟੈਸਟ ਕਰਦੇ ਆ, ਅੱਜ ਜਿਵੇਂ ਵੀਰਾ ਕਹਿੰਦਾ ਬਾਅਦ 'ਚ ਅਸੀਂ ਕੈਂਡਲ ਮਾਰਚ ਕੱਢਦੇ ਫਿਰਦੇ ਆ, ਪਰ ਜਿਉਂਦਿਆਂ ਨੂੰ ਅਸੀਂ ਪੁੱਛਦੇ ਨਹੀਂ ਭਾਈ।
ਬਾਅਦ ਚ ਕੈਂਡਲ ਮਾਰਚ ਕੱਢਦੇ ਆ, ਇਹ ਕੁਝ ਕਰਦੇ ਆ, ਪੁੱਛਦੇ ਨਹੀਂ ਆ।
ਸਾਨੂੰ ਆਪਣੇ ਆਪਣੇ ਫਰਜ਼ ਪਛਾਣਨੇ ਪੈਣੇ ਆ। ਜੇ ਅਸੀਂ ਉਹਨਾਂ ਦੇ ਵਾਰਸ ਆ ਤਾਂ ਸਾਨੂੰ ਉਹਨਾਂ ਦੇ ਰਾਹ ਤੇ ਵੀ ਚੱਲਣਾ ਪੈਣਾ। ਅਸੀਂ ਭਾਈ ਕਨ੍ਹਈਆ ਜੀ ਦੇ ਵਾਰਸ ਆ, ਜਿਨ੍ਹਾਂ ਨੇ ਦੁਸ਼ਮਣਾਂ ਨੂੰ ਵੀ ਮੱਲਮ ਪੱਟੀਆਂ ਕੀਤੀਆਂ। ਇਹ ਤਾਂ ਸਾਡੀ ਆਪਣੀ ਆ। ਅਸੀਂ
ਉਹਨਾਂ ਨੂੰ ਭੇਜੋ।
ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਏ ਵਰਗੇ ਉਹਨਾਂ ਯੋਧਿਆਂ ਦੇ ਵਾਰਸ ਆ, ਜਿਨ੍ਹਾਂ ਨੇ ਸਾਨੂੰ ਇੱਥੋਂ ਦਾ ਮਾਲਕ ਬਣਾਇਆ, ਪੰਜਾਬ ਦਾ ਜ਼ਮੀਨਾਂ ਦੇ ਮਾਲਕ ਬਣਾਇਆ। ਤੇ ਅੱਜ ਅਸੀਂ ਕਿਤੇ ਨਾ ਕਿਤੇ ਆਪਣੀਆਂ ਜ਼ਿੰਮੇਵਾਰੀਆਂ ਵੀ ਪੂਰੀਆਂ ਨਹੀਂ ਕਰ ਪਾ ਰਹੇ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਭੈਣ ਆਪਣੇ ਪਰਿਵਾਰ ਤੱਕ ਪਹੁੰਚੇ, ਇਹਦਾ ਪਰਿਵਾਰ ਦੇ ਬਾਰੇ ਪਤਾ ਲੱਗੇ, ਇਹਦੇ ਇਹਨਾਂ ਦੇ ਹਾਲਾਤਾਂ ਦੇ ਵਿੱਚ ਇਹਦੇ ਜਾਣ ਪਿੱਛੇ ਕੀ ਕਾਰਨ ਸੀ। ਪਰ ਬਹੁਤ ਦੁੱਖ ਲੱਗਦਾ ਵੀ ਐਸੇ ਹਾਲਾਤ 'ਚ ਸਾਡੀ ਭੈਣ ਨੂੰ ਰਹਿਣਾ ਪੈ ਰਿਹਾ, ਔਰ ਅੱਠ ਦਿਨਾਂ ਤੋਂ ਲੋਕ ਇਹਨੂੰ ਦੇਖ ਰਹੇ ਆ।
ਦੇਖ ਰਹੇ ਆ, ਪਰ ਕੋਈ ਉਪਰਾਲਾ ਨਹੀਂ ਕਰ ਰਿਹਾ। ਅੱਠਾਂ ਦਿਨਾਂ 'ਚ ਇੱਥੇ ਪ- ਪੁਲਿਸ ਵੀ ਖੜਦੀ ਹੈ, ਚੌਂਕੀ ਇੱਥੇ ਨੇੜੇ ਆ, ਸਾਹਮਣੇ ਅਪੋਲੋ ਹਸਪੀਟਲ ਆ ਕਿੱਡਾ ਵੱਡਾ। ਮਤਲਬ ਇਸ ਭੈਣ ਨੂੰ ਇੱਥੇ ਰਾਤ ਨੂੰ ਐਦਾਂ ਸੜਕ ਤੇ ਪੈਣਾ ਪੈ ਰਿਹਾ। ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕਿਉਂ ਕੋਈ ਉਪਰਾਲਾ ਨਹੀਂ ਕੀਤਾ ਗਿਆ? ਕਿਉਂ ਇਸ ਭੈਣ ਨੂੰ ਇੱਦਾਂ ਇਹਨਾਂ ਹਾਲਾਤਾਂ ਦੇ ਵਿੱਚ ਛੱਡ ਦਿੱਤਾ ਗਿਆ? ਕਿਹੜਾ ਕੋਈ ਇੱਥੇ ਜਿੰਨੇ ਵੀ ਲੋਕ ਖੜੇ ਆ, ਸਾਰੇ ਇਸ ਗੱਲ ਦੇ ਹਾਮੀ ਨੇ ਵੀ ਇਹ ਜਵਾਨ ਭੈਣ ਇੱਥੇ ਰਾਤ ਨੂੰ ਕਿੱਦਾਂ ਰਹਿ ਸਕਦੀ ਆ, ਵੀ ਇਹਨੂੰ ਕਿੰਨੀ ਤਕਲੀਫ ਹੁੰਦੀ ਹੋਊ, ਕਿੰਨਾ ਅਵਾ ਤਵਾ ਲੋਕ ਬੋਲਦੇ ਹੋਣਗੇ, ਕਿੰਨਾ ਤੰਗ ਕਰਦੇ ਹੋਣਗੇ ਲੋਕ। ਪਰ ਸਾਡੇ ਸਿਸਟਮ ਨੂੰ ਸਾਡੇ ਸਿਸਟਮ ਨੂੰ ਕਿਉਂ ਨਹੀਂ ਪਤਾ ਲੱਗਦੀ ਇਹ ਗੱਲ?
ਬੰਦਾ ਲਿਆ ਲੈ ਤਾਂ ਹੀ ਰੋਕਿਆ ਮੈਂ। ਆਹ ਬੰਦਾ ਸੀਗਾ ਲੈ ਚੱਲਿਆ ਸੀ, ਆਹ ਬੰਦਾ ਲੈ ਚੱਲਿਆ ਸੀ ਇਹਨੂੰ
ਨਹੀਂ ਬਾਬਾ ਜੀ, ਵਾਹਿਗੁਰੂ ਜੀ ਕਾ
ਹਾਂ,
ਮੈਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਖਾਲਸੇ,
ਬਾਬਾ ਜੀ, ਫੋਨ ਮੈਂ ਲਾਇਆ ਸੀਗਾ ਤੁਹਾਨੂੰ।
ਆਹ ਦੇਖੋ ਜੀ,
ਸ਼ੁਕਰੀਆ ਖਾਲਸਾ ਜੀ, ਬਹੁਤ ਬਹੁਤ ਸ਼ੁਕਰੀਆ।
ਇਹ ਬਹੁਤ ਪਰੇਸ਼ਾਨ ਨੇ ਇਹ।
ਅੱਛਾ ਜੀ,
ਇਹ ਚਾਰ ਦਿਨ ਤੋਂ ਇਸ ਦੀ ਮਤਲਬ ਕਿ ਇੱਧਰ ਘੁੰਮਦੇ ਪਏ ਆ। ਇੱਥੇ ਸੌ ਖਤਾ ਵਾ ਲੇਡੀਜ਼ ਨੂੰ ਹੈ, ਕਿੱਧਰ ਬੰਦੇ ਨਸ਼ੇੜੀ ਆਉਂਦੇ ਨੇ। ਮੈਂ ਫੋਨ ਲਾਇਆ ਸੀ ਤੁਹਾਨੂੰ ਤਾਂ ਕਰਕੇ ਵੀ ਇਹਨਾਂ ਨੂੰ ਇੱਥੋਂ ਲੈ ਲਓ, ਕਿਤੇ ਛੇ ਅੱਠ ਸਾਢੇ ਮਿਲ ਜਾਏਗਾ ਇਹਨਾਂ ਦਾ।
ਆਹ ਦੇਖੋ, ਆਹ ਲੈ ਚੱਲਿਆ ਸੀ ਬੰਦਾ, ਇਹ ਰੋਕਿਆ ਸੀ ਪਰਸੋਂ ਮੈਂ।
ਮੈਨੂੰ ਫੜਾਇਆ ਦਸ ਮਿੰਟ ਤਾਂ ਆਪਣਾ ਘਰ ਜਨਾ ਬੋਲਦਾ ਦੁਬਾਰਾ।
ਹਾਂਜੀ
ਹੁਣ ਤਾਂ ਵਿਚਾਰੀ ਸਿੱਧੀ ਆ, ਦੇਖੋ ਇਹਨੂੰ ਤਾਂ ਜਿਵੇਂ ਮਰਜ਼ੀ ਹੈ ਨਾ ਕੋਈ।
ਉਹਨਾਂ ਨਾ ਇੰਗਲਿਸ਼ ਚ ਕਰਦਾ ਜੌਬ, ਇੰਗਲਿਸ਼ ਚ ਮਿਲੂਗਾ,
ਹਾਂ, ਕਮਰਾ ਲੈ ਲਓ, ਕਮਰਾ
ਹੂੰ
ਪੜ੍ਹੇ ਲਿਖੇ ਨੇ, ਐਜੂਕੇਟਡ ਨੇ।
ਲੈ ਲਓ ਕਹੀ ਜਾਂਦੀ, ਬਸ ਕੋਈ ਵੀ ਆਂਦਾ ਲੈ ਚੱਲ।
ਆ ਦੱਸਦੇ ਆ, ਉਹਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ ਭੈਣ ਨੇ, ਪੜ੍ਹੀ ਲਿਖੀ ਆ।
ਹੁਣ ਦਿਮਾਗ ਇੰਨਾ ਅਪਸੈਟ ਹੈ, ਕਈ ਕਦੀ ਤਾਂ ਕਹਿੰਦੇ ਆ ਵੀ ਹਿਮਾਲਿਆ ਰਹਿੰਦੀ ਆ ਮੈਂ, ਉੱਥੇ ਕਿ ਦੁਨੀਆ ਨਹੀਂ ਹੈਗੀ।
ਹੂੰ
ਕਦੀ ਕਹਿੰਦੇ ਮੈਂ ਮਹਾਰਾਸ਼ਟਰ ਨਹੀਂ, ਮੇਰੇ ਬੱਚਿਆਂ ਨੂੰ ਮਾਰਤਾ ਨੇ ਘਰ ਵਾਲੇ ਨੇ। ਮੈਂ ਗੂਗਲ ਤੋਂ ਲੱਭ ਕੇ ਇੱਥੇ ਆਪਣਾ ਬਾਈ ਗੁਰਪਾਲ ਹੈ ਇੱਕ ਹੈਲਮਟ ਵਾਲਾ, ਉਹ ਤਾਂ ਇੱਕ ਵਾਰ ਪਹਿਲਾਂ ਵੀ ਲੇਡੀਜ਼ ਭੇਜੀ ਸੀ ਇੱਥੇ, ਉਹਨੇ ਨੰਬਰ ਦਿੱਤਾ, ਫਿਰ ਮੈਂ ਤੁਹਾਨੂੰ ਫੋਨ ਲਾਇਆ।
ਹਾਂ
ਹੂੰ ਨਹੀਂ ਚਲੋ ਸ਼ੁਕਰੀਆ ਬਾਈ, ਵੀਰੇ ਉਹਨਾਂ ਨੇ ਵੀ ਲਾਇਆ ਫੋਨ, ਵੀਡੀਓ ਭੇਜੀ ਤੁਸੀਂ
ਹਾਂਜੀ, ਮੈਂ ਵੀਡੀਓ ਬਣਾ ਕੇ ਪਾਈ
ਹਾਂ, ਇਹ
ਵੀ,
ਸੀ ਸਾਰੀ।
ਤਾਂ ਭਾਈ ਜਾਣਦੇ ਆਪਾਂ ਨੂੰ ਸਾਰੇ।
ਹਾਂਜੀ ਹਾਂਜੀ ਹਾਂਜੀ।
ਧੰਨਵਾਦ ਤੁਹਾਡਾ। ਤੁਸੀਂ
ਠੀਕ ਹੈ ਜੀ, ਤੁਸੀਂ ਆਪਣਾ ਜਾਓ, ਰਹੋ ਆਰਾਮ ਨਾਲ, ਠੀਕ ਆ?
ਇੱਥੇ ਜਿਹੜੇ ਆਪਾਂ ਆਸ-ਪਾਸ ਰਹਿੰਦੇ ਹੈ, ਸਾਰੇ ਰਲ ਕੇ ਤੁਹਾਨੂੰ ਮਤਲਬ ਇਹ ਕੀਤਾ ਕਿ ਵੀ ਚਲੋ ਤੁਹਾਡੇ ਕੋਲ ਹਵਾਲੇ ਕੀਤਾ ਜਾਏ ਕਿਸੇ ਨੂੰ।
ਵੀ ਕਿਸੇ ਦਾ ਭਲਾ ਹੋ ਜਾਊਗਾ ਵੀ ਤਾਂ ਸੋ ਭਾਜੀ ਇੱਥੇ ਖਤਰਾ ਹੈ, ਵੇਖੋ ਚੌਂਕ ਤੇ ਕਦੀ
ਹੋਰ ਜੀ ਬਿਲਕੁਲ
ਤੇ ਸਾਰੇ ਵਾਕਫ
ਕੋਈ ਕਦੀ
ਹੁੰਦਾ ਹੀ
ਹੈ, ਸਾਰੇ
ਕੋਈ।
ਪਿਆ ਜੀ।
ਇਕੱਠੇ ਗਰੁੱਪ ਹੈ ਆਪਣਾ।
ਅਸੀਂ ਹਫ਼ਤੇ ਤੋਂ ਵੇਖ ਰਹੇ ਹਾਂ ਲੇਡੀਜ਼ ਕਈ ਕਿਤੋਂ ਪਾਣੀ ਮੰਗਦੀ, ਕੋਈ ਚਾਹ ਮੰਗਦੀ ਹੈ।
ਆਪਾਂ ਇਹ ਹਾਂ
ਕੋਈ ਵੀਰੇ ਇੱਥੇ ਜਿਵੇਂ ਪੁਲਿਸ ਖੜਦੀ ਹੈ ਜਾਂ ਕਿਵੇਂ ਕੋਈ
ਕੁਛ ਨਹੀਂ ਕਰਦੀ ਬਾਬਾ ਜੀ, ਉਹ ਤਾਂ ਗੱਲ ਹੀ ਛੱਡ ਦੋ ਬਾਬਾ ਜੀ।
ਬੰਦੇ ਵਾਲੀ।
ਨਹੀਂ, ਪਰ ਅੱਠ ਦਿਨ ਹੋ ਗਏ ਇਹਨੂੰ ਭੈਣ ਨੂੰ ਇੱਥੇ। ਸਾਨੂੰ ਤਾਂ ਅੱਜ ਪਤਾ ਲੱਗਿਆ, ਅਸੀਂ ਤਾਂ ਜਦੋਂ ਮੈਂ ਵੀਡੀਓ ਦੇਖੀ ਵੀਰੇ, ਅਸੀਂ ਤੁਰੰਤ ਹੀ ਇੱਧਰ ਨੂੰ ਆ ਗਏ ਆ ਨਾ। ਚਲੋ ਸ਼ੁਕਰੀਆ ਬਾਈ ਤੁਹਾਡਾ, ਧੰਨਵਾਦ ਬਹੁਤ ਬਹੁਤ। ਚੱਲ ਮਨਜੀਤ ਭੈਣੇ,
ਆ ਵੇਖੋ ਆ
ਹਾਂਜੀ।
ਆਪਣਾ ਇੱਥੇ supneya da ghar ਆ, ਉੱਥੇ ਤੈਨੂੰ ਲੈ ਕੇ ਚੱਲਾਂਗੇ ਅਸੀਂ, ਤੈਨੂੰ ਆਪਣੀ ਭੈਣ ਵਾਂਗ ਰੱਖਾਂਗੇ, ਫਿਕਰ ਨਹੀਂ ਕਰਨਾ ਜਮਾਂ ਹੀ ਕਿਸੇ ਗੱਲ ਦਾ, ਠੀਕ ਹੈ ਭੈਣੇ?
ਹਾਂ ਹਾਂ
ਚੱਲ ਆਪਾਂ ਝੋਲਾ ਚੱਕ ਭੈਣੇ ਆਪਦਾ। ਤੇਰੇ ਕੋਲੇ ਤੇਰਾ ਆਧਾਰ ਕਾਰਡ ਵਗੈਰਾ ਹੈਗਾ ਕੋਈ?
ਹਾਂਜੀ।
ਹੈਗਾ ਆਧਾਰ ਕਾਰਡ?
ਆਧਾਰ ਕਾਰਡ ਤਾਂ ਨਹੀਂ।
ਚਲੋ ਕੋਈ ਨਾ, ਚੱਕੋ ਝੋਲਾ।
ਬਾਬਾ ਜੀ, ਕੁਛ ਵੀ ਨਹੀਂ ਹੈਗਾ ਸੀਗਾ। ਅੱਛਾ ਚਲੋ ਬੈਗ ਕੁਛ ਵੀ ਨਹੀਂ ਸੀਗਾ ਇਹਨਾਂ ਕੋਲ।
ਹਾਂਜੀ ਮਹਾਰਾਜ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਮਹਾਰਾਜ ਜੀ, ਤੁਹਾਡੀ ਨਾ ਜਿਹੜੀ ਕਮਾਈ ਨੂੰ ਨਾ ਪੈਰ ਫੜਨ ਨੂੰ ਮਤਲਬ ਨਹੀਂ
ਨਹੀਂ ਨਹੀਂ ਬਾਪੂ, ਅਸੀਂ ਤਾਂ ਤੁਹਾਡੇ ਪੁੱਤ ਆ, ਅਸੀਂ ਤਾਂ ਕਲਯੁਗੀ ਪਾਪੀ ਆ ਬਾਪੂ।
ਹਾਂਜੀ।
ਚੋਰ ਚੱਕੇ ਸੀ, ਬਾਬੇ ਨੇ ਪਤਾ ਨਹੀਂ ਕਿਹੜੇ ਚੰਗੇ ਕਰਮਾਂ ਦਾ ਫਲ ਦਿੱਤਾ।
ਦੇ ਨਾ ਨਾ ਦੇਖੇ
ਆ ਫੋਟੋ ਖਿਚਾਣੀ ਆਜੋ ਆਜੋ
ਹਾਂ ਖਜੋਰ, ਇੱਕ ਮਿੰਟ ਭੈਣ ਨੂੰ ਬਿਠਾ ਲਈਏ ਗੱਡੀ।
ਤੁਹਾਡੀ ਰੀਲਾਂ ਦੇਖੇ ਜੋ ਬਹੁਤ ਜਿਹੜੀ ਸੇਵਾ ਤੁਸੀਂ ਕਰ ਰਹੇ ਹੋ ਨਾ।
ਹਾਂ, ਧੰਨਵਾਦ ਜੀ, ਧੰਨਵਾਦ।
ਤੇ ਹੁਣ ਭੈਣ ਮਨਜੀਤ ਕੌਰ ਸਾਡੇ ਨਾਲ supneya da ghar ਚੱਲੇ ਨੇ। ਬਸ ਅਰਦਾਸ ਕਰਿਓ ਸਾਡੀ ਭੈਣ ਚੜ੍ਹਦੀ ਕਲਾ 'ਚ ਰਵੇ ਔਰ ਇਹਦਾ ਪਰਿਵਾਰ ਸਾਨੂੰ ਮਿਲ ਜਾਵੇ। ਜੇ ਕੋਈ ਵੀ ਪਹਿਚਾਣਦਾ ਇਸ ਭੈਣ ਨੂੰ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ ਸਾਡੇ ਨੰਬਰ ਦੇ ਉੱਤੇ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰੇ, thank you, thank you, thank you. ਤੇ ਬਸ ਇੰਨੀ ਕੁ ਬੇਨਤੀ ਹੈ ਜੀ। ਲੁਧਿਆਣੇ ਅਸੀਂ ਸ਼ੇਰਪੁਰ ਚੌਂਕ ਦੇ ਵਿੱਚ ਖੜੇ ਆ, ਆ ਸਾਹਮਣੇ ਬੋਰਡ ਲੱਗੇ ਹੋਏ ਆ, ਲੁਧਿਆਣਾ ਸ਼ਹਿਰ ਇਸ ਸਾਈਡ ਨੂੰ, ਫਗਵਾੜਾ ਉਧਰ ਨੂੰ,
ਫ੍ਰੀ ਹੋ ਜਾਓ, ਤੁਹਾਨੂੰ ਘਰ ਮਿਲ ਗਿਆ। ਕੋਈ ਗੱਲ
ਆਰਾਮ ਨਾਲ ਰਿਓ ਤੇ ਇੱਦਾਂ ਘੁੰਮਣਾ ਨਹੀਂਗਾ ਕਿਤੇ ਵੀ, ਉੱਥੇ ਹੀ ਰਿਓ ਘਰ।
ਜਲੰਧਰ ਉਧਰ ਨੂੰ। ਔਰ ਇੱਥੇ ਇਹ ਭੈਣ ਅੱਠ ਦਿਨਾਂ ਤੋਂ, ਸਾਹਮਣੇ ਪੁਲਿਸ ਚੌਂਕੀ ਹੈ, ਬਾਈ ਦੱਸਦਾ ਅੱਠ ਦਿਨਾਂ ਤੋਂ ਭੈਣ ਇੱਥੇ ਪੁਲ ਦੇ ਥੱਲੇ ਸੌਂ ਰਹੀ ਹੈ।
ਸਾਹਮਣੇ ਜੀ ਮੇਨ ਥਾਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਸ਼ਾਸਨ ਦੇਖ ਕੇ ਵੀ ਅਣਦੇਖਿਆ ਕਰਦਾ।